ਨਹੀਂ ਆ ਰਹੇ ਜੀ ਸਾਨੂੰ ਪਤਾ ਲੱਗਿਆ ਜੀ ਸਵੇਰੇ ਵੀ ਪੁਲਿਸ ਲੈ ਗਈ ਉਹਨਾਂ ਨੂੰ ਉਹਨਾਂ ਦਾ ਜਿਹੜਾ ਝੂਠਾ ਮਕਦਮਾ ਪਿਆ ਸੀ ਕੋਈ ਉਹਦੇ ਕਰਕੇ ਪੁਲਿਸ ਲੈ ਗਈ ਸਾਨੂੰ ਕੋਈ ਪਤਾ ਨਹੀਂ ਸਾਨੂੰ ਇਹ ਸੀ ਉਮੀਦ ਵੀ ਅੱਜ ਸਾਡੇ ਬੱਚੇ ਸਾਡੇ ਘਰ ਆ ਜਾਣਗੇ ਪਰ ਆਏ ਨਹੀਂ ਇਹਨਾਂ ਨੇ ਭੱਜੇ ਨਾ ਦਿੱਤੇ ਇੱਕ ਕਰੋੜ 20 ਲੱਖ ਹਾਂ ਏਜੰਟ ਨੇ ਤੁਹਾਨੂੰ ਇਹ ਕਿਹਾ ਸੀ ਕਿ ਮੈਂ ਸਿੱਧਾ ਭੇਜੂਗਾ ਹਾਂ ਹਾਂ ਜੀ ਇਹੀ ਕਿਹਾ ਸੀ ਵੀ ਸਿੱਧਾ ਭੇਜਾਂਗੇ ਪਰ ਜੰਗਲਾਂ ਦੀ ਰਾਹੀਂ ਲੈ ਗਈ ਹੈ ਸਰਕਾਰ ਨੂੰ ਵੀਲ ਕਰਨਾ ਚਾਹੀਦਾ ਸਰਕਾਰ ਨੂੰ ਤਾਂ ਹੀ ਅਪੀਲ ਹੈ ਜੀ ਸਾਡੇ ਬੱਚੇ ਸਾਨੂੰ ਕੂਨ ਮਿਲ ਜਾਣ ਸਾਡਾ ਕੀ ਹੈ ਰਕਨੀ ਕਿਤੇ ਦੇ ਰਹੇ ਸਾਲਕ ਪਹਿਲਾਂ ਦਾ ਸੀ ਜੀ ਕੋਈ ਕੁੰਡੇ ਨੇ ਕੀਤਾ ਸੀ ਉਹਨਾਂ ਦੇ ਛੇ ਇਹਨਾਂ ਦਾ ਨਾਮ ਆ ਗਿਆ ਸੀ ਸਾਡੀ ਗੱਡੀ ਕਰਕੇ ਆ ਗਿਆ ਸੀ ਗੱਡੀ ਦੇ ਕੇ ਪਰੋਸ ਨੇ ਕਰਤਾ ਗੱਡੀ ਸਾਡੇ ਘਰੋਂ ਬਰਾਮਦ ਹੋਈ ਹੈ ਤੁਸੀਂ ਕਰਨ ਛਡਾਉਣ ਦੀ ਕੋਸ਼ਿਸ਼ ਕੀਤੀ ਸੀ ਬੱਚੇ ਨੂੰ ਕੋਈ ਨਾ ਘਟਾਉਣ ਦੀ ਨਹੀਂ ਅਸੀਂ ਕੋਸ਼ਿਸ਼ ਨਹੀਂ ਕੀਤੀ ਸਾਡੇ ਬੱਚੇ ਬਾਹਰ ਹੀ ਚਲੇ ਗਏ ਸੀ ਕਿੰਨਾ ਕੋ ਪੈਸਾ ਲੱਗਦਾ ਤੇ ਸਾਡਾ ਲੱਗ ਗਿਆ ਜੀ 1 ਕਰੋੜ 20 ਲੱਖ ਸਾਡੀ ਸਾਰੀ ਜ਼ਮੀਨ ਵੇਚ ਗਈ ਹੈ ਘਰ ਵੀ ਗਏ ਨੇ ਪਿਆ ਹੈ ਸੋਨਾ ਗਏ ਨੇ ਪਿਆ ਹੈ ਕੁਝ ਵੀ ਪੱਲੇ ਨਹੀਂ ਇਹ ਨੂੰ ਕਰਦੇ ਫਿਰ ਰੋਟੀ ਪਾਣੀ ਦਾ ਖਰਚਾ ਕਿੱਥੋਂ ਚੱਲੇ ਚੱਲੀ ਜਾਂਦਾ ਹੈ ਡਰਾਈਵਰੀ ਕਰਦੇ ਆ 8-10 ਹਜ਼ਾਰ ਚ ਘਰ ਦੀ ਹਾਲਤ ਕਿਸ ਤਰ੍ਹਾਂ ਦੀ ਬਹੁਤ ਮਾੜੀ ਹੈ ਇਹ ਨੂੰ ਮਤੇ ਸਰਕਾਰ ਨੂੰ ਕੀ ਕੀ ਕਰਨਾ ਚਾਹੀਦਾ ਹੈ ਸਰਪ੍ਰਤਗੰਤ માન ਸਰਕਾਰ ਨੂੰ ਸਾਡੀ ਇਹ ਅਪੀਲ ਹੈ ਜੀ ਸਾਡੇ ਵਿੱਚ ਸਾਨੂੰ ਸੁਣ ਪਈਆਂ ਨਾ ਐਜੰਟਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਸਾਡਾ 1 ਕਰੋੜ 20 ਲੱਖ ਆ ਸੀ ਕਟੋਕਟ ਜੇ ਜ਼ਮੀਨ ਤਾਂ ਵਾਪਸ ਲੈ ਨਹੀਂ ਸਕਦੇ ਰੇਟ ਬਹੁਤ ਹਾਈ ਹੋ ਗਏ ਨੇ ਕਟੋਕਟ ਅਸੀਂ ਆਪਣੇ ਕਰਜ਼ਾ ਕੁੜਜਾ ਦਾ ਤਾਰੀਏ ਨਹੀਂ ਆ ਰਹੇ ਜੀ ਸਾਨੂੰ ਪਤਾ ਲੱਗਿਆ ਜੀ ਸਵੇਰੇ ਵੀ ਪੁਲਿਸ ਲੈ ਗਈ ਉਹਨਾਂ ਨੂੰ ਉਹਨਾਂ ਦਾ ਜਿਹੜਾ ਝੂਠਾ ਮਕਦਮਾ ਪਿਆ ਸੀ ਕੋਈ ਉਹਦੇ ਕਰਕੇ ਪੁਲਿਸ ਲੈ ਗਈ ਸਾਨੂੰ ਕੋਈ ਪਤਾ ਨਹੀਂ ਸਾਨੂੰ ਇਹ ਸੀ ਉਮੀਦ ਵੀ ਅੱਜ ਸਾਡੇ ਬੱਚੇ ਸਾਡੇ ਘਰ ਆ ਜਾਣਗੇ ਪਰ ਆਏ ਨਹੀਂ ਇਹਨਾਂ ਨੇ ਸਹੱਜੇ ਨਾ ਦਿੱਤੇ 1 ਕਰੋੜ 20 ਲੱਖ ਹਾਂ ਜੈਂਟ ਨੇ ਤੁਹਾਨੂੰ ਇਹ ਕਿਹਾ ਸੀ ਕਿ ਵੀ ਮੈਂ ਸਿੱਧਾ ਪੇਚੂ ਜਾ ਹਾਂਜੀ ਇਹੀ ਕਿਹਾ ਸੀ ਵੀ ਸਿੱਧਾ ਪੇਚਾਂ ਨੂੰ ਪਰ ਜੰਗਲਾਂ ਦੇ ਰਾਹੀਂ ਲੈ ਕੇ ਜਾ ਸਰਕਾਰ ਨੂੰ ਤੀਬੀਲ ਕਰਨਾ ਚਾਹੀਦਾ ਸਰਕਾਰ ਨੂੰ ਤਾਂ ਹੀ ਅਪੀਲ ਹੈ ਜੀ ਸਾਡੇ ਬੱਚੇ ਸਾਨੂੰ ਮਿਲ ਜਾਣ ਸਾਡਾ ਕੇਸ ਕੀ ਹੈਗਾ ਕਿੰਨੀ ਕਿਤੇ ਰੋਜ਼ ਦੀ ਜੀ ਸਾਲਕ ਪਹਿਲਾਂ ਦਾ ਸੀ ਜੀ ਕੋਈ ਮੁੰਡਿਆਂ ਨੇ ਕੀਤਾ ਸੀ ਉਹਦੇ ਵਿੱਚ ਇਹਨਾਂ ਦਾ ਨਾਮ ਆ ਗਿਆ ਸੀ ਸਾਡੀ ਗੱਡੀ ਕਰਕੇ ਆ ਗਿਆ ਸੀ ਗੱਡੀ ਜੇਕੇ ਪ੍ਰੋਡਕਸ਼ਨ ਕਰਤਾ ਗੱਡੀ ਸਾਡੇ ਘਰੋਂ ਬਰਾਮਦ ਹੋਈ ਹੈ ਉਹ ਵੀ ਕਰਨ ਛਡਾਉਣ ਦੀ ਕੋਸ਼ਿਸ਼ ਕੀਤੀ ਸੀ ਬੱਚੇ ਨੂੰ ਕੋਈ ਨਾਮ ਘਟਾਉਣ ਦੀ ਨਹੀਂ ਅਸੀਂ ਕੋਸ਼ਿਸ਼ ਨਹੀਂ ਕੀਤੀ ਸਾਡੇ ਬੱਚੇ ਬਾਹਰ ਹੀ ਚਲੇ ਗਏ ਸੀ ਕਿੰਨਾ ਕੁ ਪੈਸਾ ਲੱਗਦਾ ਸੀ ਸਾਡਾ ਲੱਗ ਗਿਆ ਜੀ 1 ਕਰੋੜ 20 ਲੱਖ ਸਾਡੀ ਸਾਰੀ ਜ਼ਮੀਨ ਵੇਚ ਗਈ ਹੈ ਘਰ ਵੀ ਜਾਣੇ ਪਿਆ ਹੈ ਸੋਨਾ ਘਾਣੇ ਪਿਆ ਹੈ ਕੁਝ ਵੀ ਪੱਲੇ ਨਹੀਂ ਨੂੰ ਘਰ ਦੇ ਫਿਰ ਰੋਟੀ ਪਾਣੀ ਦਾ ਖਰਚਾ ਜਦਾਂ ਚੱਲਦੀ ਚੱਲੀ ਜਾਂਦਾ ਹੈ ਡਰਾਈਵਰੀ ਕਰਦੇ ਹਾਂ 8-10 ਹਜ਼ਾਰ